ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਈਆਂ ਭਾਜੜਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੈ ਲਿਆ ਹੈ ਬਹੁਤ ਵੱਡਾ ਪੁੱਠਾ ਪੰਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੋ ਚੁੱਕੀ ਹੈ ਰੱਜ ਕੇ ਲੱਸੀ। ਇਹ ਜੋ ਉਹਨਾਂ ਨੇ ਪੁੱਠਾ ਪੰਗਾ ਲਿਆ ਹੈ, ਇਹ ਕੋਈ ਕੈਪਟਨ ਅਮਰਿੰਦਰ ਸਿੰਘ ਨਹੀਂ ਹੈਗੇ ਜਾਂ ਕਹਿ ਲਓ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਹੀਂ ਹੈਗੇ, ਬਿਕਰਮ ਸਿੰਘ ਮਜੀਠੀਆ ਨਹੀਂ ਹੈਗੇ, ਭਾਰਤੀ ਜਨਤਾ ਪਾਰਟੀ ਨਹੀਂ ਹੈਗੀ ਜੋ ਉਹਨਾਂ ਦੇ ਚੈਲੰਜ ਅਸੈਪਟ ਨਹੀਂ ਕਰਦੇ ਜਾਂ ਉਹਨਾਂ ਤੋਂ ਕਿਤੇ ਨਾ ਕਿਤੇ ਦੱਬ ਜਾਂਦੇ ਨੇ। ਲੇਕਿਨ ਇਸ ਵਾਰੀ ਸਿੱਧਾ ਚੈਲੰਜ ਅਸੈਪਟ ਕਰ ਲਿਆ ਹੈ ਜੋ ਕਿਸਾਨ ਸੰਯੁਕਤ ਦੇ ਉਹਨਾਂ ਦੇ ਪ੍ਰਧਾਨ ਨੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਮਾਨ ਸਾਹਿਬ ਵੱਲੋਂ ਸਥਿਤੀ ਜਾਂ ਥਾਂ ਥਾਂ ਨਾ ਦਿਸਦੀ ਤਾਂ ਕਿਸਾਨ ਯੁਕਤ ਦੇ ਮੁਖੀ, ਕਿਉਂਕਿ 2 ਦਿਨ ਪਹਿਲਾਂ ਹੀ ਜੋ ਭਗਵੰਤ ਸਿੰਘ ਮਾਨ ਨੇ ਇਹ MSP ਉੱਤੇ ਇਹ ਗੱਲ ਕਹੀ ਸੀ ਕਿ ਇਹ ਇੱਕ ਢੋਂਗ ਰਚਿਆ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ, ਇਹ ਸਿਰਫ ਸਿਆਸੀ ਰੋਟੀਆਂ ਸੇਕਦੇ ਨੇ, ਇਹ ਵਿਹਲੇ ਨੇ, ਇਹਨਾਂ ਵੱਲੋਂ ਹਸਪਤਾਲ ਚਲਾਏ ਜਾ ਰਹੇ ਨੇ, ਇਹ ਬਿਨਾਂ ਮਤਲਬ ਤੋਂ ਬੈਂਕਾਂ ਸੌਰੀ ਇਹ ਰੇਲ ਗੱਡੀਆਂ ਦੇ ਕੋਲ ਜਾ ਕੇ ਧਰਨੇ ਲਾਉਂਦੇ ਨੇ, ਇਹਨਾਂ ਵੱਲੋਂ ਸਿਰਫ ਇੱਕ ਸਿਆਸੀ ਗੇਮ ਪਾਈ ਜਾ ਰਹੀ ਹੈ, ਇਹ ਸਿਰਫ ਇੱਕ ਵਿਹਲੇ ਨੇ, ਇਹ ਇਹਨਾਂ ਕੋਲ ਕੋਈ ਕੰਮ ਨਹੀਂ ਹੁੰਦਾ ਤਾਂ ਇਹ ਚੱਕ ਕੇ ਆਪਣਾ ਜੋ ਜੁੱਲੀ ਬਿਸਤਰਾ ਉਹ ਚੱਕ ਕੇ ਉੱਥੇ ਜਾ ਕੇ ਆਪਣੇ ਧਰਨੇ ਲਾਉਣੇ ਸ਼ੁਰੂ ਕਰ ਦਿੰਦੇ ਨੇ। ਤੇ ਇਹ ਕਿਸਾਨ ਦੇ ਨਾਲ ਨਾਲ ਜੋ ਵੀ ਇਹਨਾਂ ਦੀ ਮੁੱਖ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਭਗਵੰਤ ਸਿੰਘ ਮਾਨ ਕਿਸਾਨਾਂ ਬਾਰੇ ਬੋਲੇ ਨੇ, ਤਾਂ ਜੋ ਕਿਸਾਨਾਂ ਵੱਲੋਂ ਇਹਨਾਂ ਦੀ ਜੋ ਵੀ ਰੰਜਿਸ਼ ਬਣੀ ਹੋਈ ਹੈ, ਤਾਂ ਉਹ ਮੁੱਖ ਖਬਰ ਤੁਹਾਨੂੰ ਦੱਸਦੇ ਹਾਂ ਕੀ ਹੈ। ਇਲਜ਼ਾਮ ਜੋ ਮਨ ਘੜਤ ਇਲਜ਼ਾਮ ਲਾ ਕੇ ਕਿਸਾਨਾਂ ਆਗੂਆਂ ਦੀ ਹੱਤਕ ਕਰਨ ਵਾਲਾ ਬਿਆਨ ਵਾਪਸ ਲੈਣ ਮੁੱਖ ਮੰਤਰੀ। ਮੁੱਖ ਮੰਤਰੀ ਸਾਨੂੰ ਬਹਿਸ ਦਾ ਸਮਾਂ ਤੇ ਸਥਾਨ ਦੱਸਣ, ਅਸੀਂ ਤਿਆਰ ਹਾਂ। ਮੁੱਖ ਮੰਤਰੀ ਵੱਲੋਂ ਗੈਰ ਜ਼ਿੰਮੇਵਾਰ ਬਿਆਨ ਲੋਕਾਂ ਦਾ ਧਿਆਨ ਅਸਲੀ ਸਮੱਸਿਆਵਾਂ ਨੂੰ ਭਟਕਾਉਣ ਦਾ ਯਤਨ ਕਰ ਰਹੇ। ਦਲਜੀਤ ਕੌਰ, ਚੰਡੀਗੜ੍ਹ, 30 ਮਈ 2025। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਸਾਨ ਜਥੇਬੰਦੀਆਂ ਖਿਲਾਫ ਦਿੱਤੇ ਬਿਆਨ ਨੂੰ ਮਨਘੜਤ ਇਲਜ਼ਾਮ ਲਾ ਕੇ ਕਿਸਾਨ ਆਗੂਆਂ ਦੀ ਹੱਤਕ ਕਰਨ ਵਾਲਾ ਦੱਸਿਆ। ਇਸ ਪੂਰੇ ਵਰਤਰੇ ਵਿੱਚ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਇਸ ਸੰਬੰਧੀ ਬਲਦੇਵ ਸਿੰਘ ਨਿਹਾਲਗੜ੍ਹ, ਜੋਗਿੰਦਰ ਸਿੰਘ ਉਗਰਾਹਾ ਤੇ ਕਵਲਪ੍ਰੀਤ ਸਿੰਘ ਪੰਨੂ ਨੇ ਆਧਾਰਿਤ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਪ੍ਰਧਾਨਗੀ ਮੰਡਲ ਤੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਪਹਿਲਾਂ ਇਸ ਤਰ੍ਹਾਂ ਦੇ ਬਿਆਨ ਦਿੱਤੇ ਗਏ ਹਨ।
ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਿਲ ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਇਸ ਬਾਰੇ ਤੱਥਾਂ ਸਹਿਤ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਵੀ ਦਿੱਤਾ ਸੀ। ਇਸ ਲਈ ਦੇ ਬਾਵਜੂਦ ਮੁੱਖ ਮੰਤਰੀ ਵੱਲੋਂ ਕਿਸਾਨ ਜਥੇਬੰਦੀਆਂ ਦੇ ਖਿਲਾਫ ਬਿਆਨਬਾਜ਼ੀ ਜਾਰੀ ਰੱਖੀ ਹੋਈ ਹੈ। ਤਾਂ ਉਹਨਾਂ ਦੇ ਆਗੂਆਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਕੇਂਦਰ ਸਰਕਾਰ ਦੇ ਤਿੰਨ ਕਾਲੇ ਕਾਨੂੰਨ ਰੱਦ ਕਰਨ ਲਈ ਮਜਬੂਰ ਕੀਤਾ ਹੈ, ਇਹ ਜਥੇਬੰਦੀਆਂ ਹੀ ਡੈਮ ਸੇਫਟੀ ਐਕਟ, ਕੌਮੀ ਖੇਤੀ ਮੰਡੀਕਰਨ ਨੀਤੀ ਦਾ ਖਰਚਾ ਤੇ ਜਲ ਸੋਧ ਐਕਟ ਦੇ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕਰਦੀਆਂ ਰਹਿਣਗੀਆਂ। ਉਹਨਾਂ ਨੇ ਕਿਹਾ ਕਿ ਜੇ ਭਗਵੰਤ ਸਿੰਘ ਮਾਨ ਨੇ ਸਾਡੇ ਤੋਂ ਮਾਫੀ ਨਾ ਮੰਗੀ ਜਾਂ ਉਹਨਾਂ ਨੇ ਸਾਡੇ ਤੋਂ ਇਹ ਗੱਲ ਨਾ ਕਬੂਲ ਕੀਤੀ ਕਿ ਜੋ ਉਹਨਾਂ ਨੇ ਸਾਡੇ ਤੇ ਬੇਬੁਨਿਆਦ ਜੋ ਲਾਏ ਨੇ ਆਪਣੇ ਏਡੇ ਵੱਡੇ ਇਲਜ਼ਾਮ, ਉਹ ਵਾਪਸ ਨਾ ਲਏ, ਤਾਂ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਭਾਰੀ ਪੈ ਸਕਦੇ ਹਨ। ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ।